ਹਾਂਜੀ। ਹਾਂਜੀ ਸਰ, ਜੈ ਸ਼੍ਰੀ ਰਾਮ ਜੀ। ਅੱਜ ਸਾਡੇ ਰਿਸ਼ਤੇਦਾਰੀ 'ਚ ਅਸੀਂ ਮਾਮਾ ਜੀ ਵੀ ਕਹਿ ਦਿੰਦੇ ਹਾਂ ਤੇ ਇੱਕ ਪਾਸੋਂ ਸਾਡੇ ਚਾਚਾ ਜੀ ਵੀ ਲੱਗਦੇ ਨੇ। ਦੂਜੇ ਓਟ ਵੀ ਇਹ ਬ੍ਰਾਹਮਣ ਸਭਾ ਲਈ ਕੰਮ ਕਰ ਰਹੇ ਨੇ, ਸ਼੍ਰੀ ਬ੍ਰਾਹਮਣ ਸਭਾ ਲਈ, ਤੇ ਪੰਜਾਬ ਦਿਹਾਤੀ ਪ੍ਰਧਾਨ ਨੇ ਕਾਲਾ ਭੜੀ ਜੀ। ਅੱਜ ਚਾਹ ਤੇ ਆਏ ਸੀ ਮੇਰੇ ਕੋਲ ਤੇ ਚਾਹ ਪੀਣ ਉਰੇ ਇੱਕ ਇੱਕ ਕੱਪ ਸਾਂਝਾ ਕੀਤਾ। ਚਾਰ ਬ੍ਰਾਹਮਣ ਭਾਈ ਸਾਰੇ ਮਹੱਲੇ ਵਾਸੀ ਇਕੱਠੇ ਹੋਏ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਨਾਲ ਸਾਡੇ ਰਿਟਾਇਰ ਅੰਕਲ SHO Dharamdev ਸਾਹਿਬ, ਜਿਹੜੇ ਮੌਜੂਦਾ ਸਾਡੇ ਨਾਲ ਇਸ ਟਾਈਮ ਹੈਗੇ ਨੇ, ਪਹੁੰਚੇ, ਇਹਨਾਂ ਦਾ ਵੀ ਬਹੁਤ ਧੰਨਵਾਦ। ਧਰਮਪਾਲ ਮਿੱਤਲ ਜੀ, ਸੰਦੀਪ ਸ਼ਰਮਾ ਆਮ ਆਦਮੀ ਪਾਰਟੀ ਤੋਂ, ਸੁਲਤਾਨ ਖਾਨ ਸਾਹਿਬ, ਆਪਣਾ ਸਾਹਿਲ ਖਾਨ ਜੀ, ਮੈਡਮ ਜਵੰਦਾ ਜੀ, ਧਰਮਪਾਲ ਜੀ, ਅਸ਼ਵਨੀ ਅੰਕਲ, ਜੋਨੀ, ਰਿੰਪਲ, ਦੀਪੂ ਵੀਰਾ, ਦੀਪੂ ਅਰੋੜਾ ਫੈਮਿਲੀ ਚੋਂ ਸਾਰੇ ਵੀ ਜਿੰਨੇ ਮੇਰੇ ਭਰਾ ਉਰੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ। ਬਸ ਇੱਕ ਭੜੀ ਸਾਹਿਬ ਸਾਡੇ ਨਾਲ ਚਾਹ ਦਾ ਕੱਪ ਸਾਂਝਾ ਕਰਨ ਆਏ ਸੀ, ਬਹੁਤ ਟਾਈਮ ਹੋ ਗਿਆ ਸੀ ਸਾਨੂੰ ਮਿਲਿਆਂ ਨੂੰ, ਤੇ ਕਹਿੰਦੇ ਵੀ ਅੱਜ ਅਸੀਂ ਨਾਭੇ ਆ ਰਹੇ ਹਾਂ ਤੇ ਕੁਦਰਤੀ ਗੱਲ ਹੋਈ। ਤੇ ਬ੍ਰਾਹਮਣ ਸਭਾ ਲਈ ਜਾਂ ਬ੍ਰਾਹਮਣ ਆਮ ਲੋਕਾਂ ਦੀ, ਬ੍ਰਾਹਮਣ ਅਸੀਂ ਅੱਗੇ ਵੀ ਗੱਲ ਕਰਦੇ ਹਾਂ, ਬ੍ਰਾਹਮਣ ਸਭਾ ਲਈ ਤਾਂ ਅਸੀਂ ਕੰਮ ਕਰਨਾ ਹੀ ਕਰਨਾ, ਆਮ ਗਰੀਬ ਲੋਕਾਂ ਲਈ ਵੀ ਅਸੀਂ ਕਿਤੇ ਨਾ ਕਿਤੇ ਕੰਮ ਕਰਨਾ, ਕਿਉਂਕਿ ਅਸੀਂ ਜਾਤ ਪਾਤ ਜਾਂ ਰਾਜਨੀਤੀ ਧਰਮ ਤੋਂ ਉੱਠ ਕੇ ਕੰਮ ਕਰਨਾ। ਅਸੀਂ ਹਰ ਲੋਕਾਂ ਲਈ ਕੰਮ ਕਰਨਾ, ਬ੍ਰਾਹਮਣ ਸਮਾਜ ਦਾ ਵੀ ਕਰਨਾ ਤੇ ਦੂਜੇ ਦੀ, ਕਿਉਂ ਭੜੀ ਸਾਹਿਬ? ਠੀਕ ਹੈ, ਕਿਉਂਕਿ ਸਾਡੇ ਲਈ ਸਾਰੇ ਇੱਕ ਬਰਾਬਰ ਨੇ। ਅਸੀਂ ਕਿਸੇ ਨੂੰ ਕਿਸੇ ਧਰਮ ਵਾਈਜ਼ ਸੇਵਾ ਨਹੀਂ ਕਰਨੀ, ਅਸੀਂ ਸਿਰਫ ਕਰਨੀ ਹੈ ਤਾਂ ਇੱਕ ਇਨਸਾਨੀਅਤ ਨਾਂ ਤੇ ਸੇਵਾ ਕਰਨੀ ਹੈ। ਇਹੀ ਹੈ ਜੀ ਸਾਰਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਮਹਾਕਾਲੀ। ਅੱਜ ਸ੍ਰੀ ਬ੍ਰਾਹਮਣ ਸਭਾ ਦੇ ਭਰਾਵਾਂ ਨੂੰ ਅੱਜ ਨਾਭੇ ਦੇ ਵਿੱਚ ਮਿਲ ਕੇ ਬੜੀ ਖੁਸ਼ੀ ਹੋਈ ਆ, ਜਦ ਕਿ ਉਹਨਾਂ ਨੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਬਹੁਤ ਵੱਡਾ ਕਾਰਿਆਕ੍ਰਮ ਕੀਤਾ, ਜਿਹਦੇ ਵਿੱਚ ਮੈਂ ਇਹਨਾਂ ਨੂੰ ਵਧਾਈ ਦਿੰਦਾ। ਨਾਭੇ ਦੀ ਬ੍ਰਾਹਮਣ ਸਮਾਜ ਜੋ ਬਹੁਤ ਵਧੀਆ ਕਾਰਜ ਕਰ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਮੈਨੂੰ ਸਨਮਾਨ ਬਖਸ਼ਿਆ ਇੱਥੇ ਆਉਣ 'ਤੇ। ਅਤੇ ਮੈਂ ਇੱਕ ਅਪੀਲ ਵੀ ਕਰਦਾ, ਰਣਧੀਰ ਸਿੰਘ ਜੋ, ਰਣਧੀਰ ਜੀ ਜੋ ਨਾਭੇ ਤੋਂ ਬ੍ਰਾਹਮਣ ਸਮਾਜ ਅਤੇ ਮੰਨ ਲਓ ਜੋ ਗਰੀਬ ਲੋਕਾਂ ਦੀ ਆਵਾਜ਼ ਉਠਾਉਂਦੇ ਨੇ, ਬਹੁਤ ਹੀ ਵਧੀਆ ਕਾਰਜ ਕਰਦੇ ਨੇ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਮੈਂ ਵਧਾਈ ਵੀ ਦਿੰਦਾ। ਜੈ ਸ਼੍ਰੀ ਰਾਮ।
ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ। ਤੇ ਅੱਜ ਸਾਡੇ ਨਾਭੇ ਹਲਕੇ ਦੇ ਬੜੇ ਭਾਗਾਂ ਭਰੇ ਦਿਨ ਨੇ ਕਿ ਸ਼੍ਰੀ ਜੀ ਬ੍ਰਾਹਮਣ ਸਭਾ ਤੋਂ ਪੰਜਾਬ ਪ੍ਰਧਾਨ ਦਿਹਾਤੀ ਕਾਲਾ ਭੜੀ ਜੀ ਸਾਡੇ ਵਿੱਚ ਆਏ ਨੇ। ਅਸੀਂ ਇਹਨਾਂ ਦਾ ਇੱਥੇ ਆਏ ਤੇ ਬੜਾ ਜੀ ਆਇਆਂ ਆਖਦੇ ਹਾਂ ਤੇ ਸਵਾਗਤ ਕਰਦੇ ਹਾਂ ਤੁਹਾਡਾ। ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਬ੍ਰਾਹਮਣ ਸਮਾਜ ਨੂੰ ਪ੍ਰੇਰਿਤ ਕਰਨ ਵਾਸਤੇ ਸਾਡੇ ਵਿੱਚ ਐਡੇ ਵੱਡੇ ਬੁੱਧੀਜੀਵੀ ਬੈਠੇ ਆ ਔਰ ਉਮੀਦ ਕਰਦੇ ਹਾਂ ਕਿ ਬ੍ਰਾਹਮਣਾਂ ਨੂੰ ਅੱਗੇ ਲੈ ਕੇ ਜਾਣ ਵਾਸਤੇ ਤੁਸੀਂ ਪਹਿਲ ਦੇ ਆਧਾਰ ਤੇ ਕੰਮ ਕਰੋਗੇ, ਸਰਕਾਰ ਦੇ ਨਾਲ ਤਾਲਮੇਲ ਬਣਾ ਕੇ। ਔਰ ਅਸੀਂ ਕੁਝ ਸਾਡੀਆਂ ਮੰਗਾਂ ਨੇ ਕਿ ਜਿਵੇਂ ਬ੍ਰਾਹਮਣ ਇੱਕ ਬੋਰਡ ਸਾਡਾ ਹਾਲੇ ਤੱਕ ਪ੍ਰੋਪਰ ਨਹੀਂ ਬਣਿਆ। ਸਾਨੂੰ ਇੱਕ ਜ਼ਰੂਰਤ ਹੈ ਕਿ ਜਿਸ ਤਰ੍ਹਾਂ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਇੱਕ ਚੇਅਰਮੈਨ ਹੁੰਦਾ, ਹਰ ਇੱਕ ਕੌਮ ਦਾ ਇੱਕ ਚੇਅਰਮੈਨ ਪੰਜਾਬ ਸਰਕਾਰ ਨੇ ਲਗਾਇਆ ਹੈਗਾ। ਅਸੀਂ ਉਮੀਦ ਕਰਦੇ ਕਿ ਪੰਜਾਬ ਸਰਕਾਰ ਤੋਂ ਕਿ ਬ੍ਰਾਹਮਣਾਂ ਦਾ ਵੀ ਇੱਕ ਚੇਅਰਮੈਨ ਜਬ ਲਗਾਇਆ ਜਾਵੇ, ਇੱਕ ਬੋਰਡ ਬਣਾਇਆ ਜਾਵੇ, ਉਸ ਦਾ ਇੱਕ ਚੇਅਰਮੈਨ ਬ੍ਰਾਹਮਣਾਂ ਵਿੱਚੋਂ ਲਗਾਇਆ ਜਾਵੇ। ਔਰ ਕਿਉਂਕਿ ਬ੍ਰਾਹਮਣ ਸਮਾਜ ਦੀ ਬਹੁਤ ਵੱਡੀ ਦੇਣ ਹੈ ਸੰਸਾਰ ਨੂੰ, ਤੇ ਇਹਨਾਂ ਤੋਂ ਬਿਨਾਂ ਸੰਸਾਰ ਵੀ ਇੱਕ ਤਰ੍ਹਾਂ ਦਾ ਅਧੂਰਾ ਹੀ ਜਾਪਦਾ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਸਾਡੀ ਇਸ ਮੰਗ ਨੂੰ ਜਾਇਜ਼ ਠਹਿਰਾਉਂਦੀ ਹੋਵੇ। ਔਰ ਦੂਸਰੀ ਚੀਜ਼ ਹੈ ਕਿ ਸਾਡੇ ਨਾਭੇ ਦੇ ਵਿੱਚ ਇੱਕ ਪਰਸ਼ੂਰਾਮ ਗੇਟ ਬਣਿਆ ਹੋਇਆ ਹੈ ਤੇ ਜਿੱਥੇ ਤਕਰੀਬਨ 2-2.5 ਸਾਲ, 2 ਸਾਲ ਦਾ ਸਮਾਂ ਲੰਘ ਚੁੱਕਿਆ ਕਿ ਮੂਰਤੀ ਦੀ ਸਥਾਪਨਾ ਨਹੀਂ ਹੋਈ। ਤੇ ਉਮੀਦ ਕਰਦੇ ਹਾਂ ਕਿ ਸਾਰੇ ਬ੍ਰਾਹਮਣ ਭਰਾ ਇਕੱਠੇ ਹੋ ਕੇ ਆਪਾਂ ਇੱਥੇ ਇੱਕ ਪਰਸ਼ੂਰਾਮ ਜੀ ਦੇ ਗੇਟ ਤੇ ਇੱਕ ਮੂਰਤੀ ਲਗਾ ਕੇ ਆਉਣ ਵਾਲੀ ਪਰਸ਼ੂਰਾਮ ਜਯੰਤੀ ਤੇ ਆਪਾਂ ਨਾਭੇ ਦੇ ਬ੍ਰਾਹਮਣਾਂ ਨੂੰ ਇਹ ਇੱਕ ਸੌਗਾਤ ਦਈਏ। ਮੇਰੀ ਤੁਹਾਡੇ ਮੂਹਰੇ ਇਹੀ ਬੇਨਤੀ ਹੈ ਤੇ ਤੁਹਾਡਾ ਆਇਆਂ ਦੇ ਇੱਥੇ ਜੀ ਆਇਆਂ ਆਖਦੇ ਹਾਂ, ਧੰਨਵਾਦ ਆਖਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਸਮਾਜ ਨੂੰ ਅੱਗੇ ਲਿਜਾਣ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਓਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ।
ਸਰ, ਜਿਵੇਂ ਬ੍ਰਾਹਮਣ ਸਮਾਜ ਹੈ ਜੀ, ਇਹਦੇ ਬ੍ਰਾਹਮਣ ਸਮਾਜ ਆਪਸ ਵਿੱਚ ਇਕੱਠਾ ਕਿਉਂ ਨਹੀਂ ਹੋ ਰਿਹਾ? ਅੱਜ 35 ਬ੍ਰਾਹਮਣ ਸਭਾ ਬਣੀਆਂ ਹੋਈਆਂ ਨੇ ਜੀ, ਇਹਨੂੰ ਇਕੱਠੀਆਂ ਕਿਉਂ ਨਹੀਂ ਹੁੰਦੀਆਂ ਜੀ?
ਦੇਖੋ, ਇਹਨਾਂ ਨੂੰ ਚਾਹੀਦਾ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਕਿਉਂਕਿ ਦੇਖੋ, ਜਦ ਤੱਕ ਇਹ ਮੁੱਠੀ ਖੁੱਲ੍ਹੀ ਹੈ, ਇਹਨੂੰ ਹਰ ਇੱਕ ਬੰਦਾ ਤੋੜ ਸਕਦਾ, ਪਰੰਤੂ ਜਦੋਂ ਇਹ ਮੁੱਠੀ ਬੰਦ ਹੋਏਗੀ, ਕਿਉਂਕਿ ਇੱਕ ਸਿਆਣੇ ਵੀ ਕਹਿੰਦੇ ਨੇ, ਸਾਨੂੰ ਗੀਤਾ ਦੇ ਵਿੱਚ ਵੀ ਪੜ੍ਹਿਆ ਕਿ ਏਕਤਾ ਦੇ ਵਿੱਚ ਹੀ ਬਲ ਹੁੰਦਾ ਹੈ। ਤੇ ਸਾਨੂੰ ਜ਼ਰੂਰਤ ਹੈ ਅੱਜ ਸਾਰੇ ਜਿਹੜੇ ਬ੍ਰਾਹਮਣ ਅਲੱਗ-ਅਲੱਗ ਹੋਏ ਪਏ ਨੇ ਜਾਂ ਅਲੱਗ-ਅਲੱਗ ਆਪਣੀ ਆਪਣੀ ਸਭਾਵਾਂ ਚਲਾ ਰਹੇ ਨੇ, ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਅੱਜ ਇੱਕ ਜ਼ਰੂਰਤ ਹੈ, ਕਿਉਂਕਿ ਆਪਣਾ ਸਮਾਜ ਪਿਛੜਦਾ ਜਾ ਰਿਹਾ ਹੈ। ਇਹਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਨੂੰ ਇਹਨਾਂ ਆਪਸ 'ਚ ਇਕੱਠਾ ਹੋਣਾ ਪਊਗਾ।
ਜਿਵੇਂ ਸਰ ਰਾਜਨੀਤੀ ਦੇ ਵਿੱਚ ਦੇਖਿਆ ਜਾਵੇ, ਪਿਛਲੇ 30 ਸਾਲਾਂ ਤੋਂ ਬ੍ਰਾਹਮਣ ਸਮਾਜ ਦਾ ਨਾਭੇ ਦਾ ਕੋਈ ਵੀ ਅਹੁਦੇਦਾਰ ਨਹੀਂ ਬੈਠਾ, ਨਾ ਬਲਾਕ ਸੰਮਤੀ ਦਾ ਚੇਅਰਮੈਨ, ਨਾ ਕੋਈ ਮਿਊਨਿਸਪਲ ਕਮੇਟੀ ਦਾ। 25,000 ਵੋਟ ਹੋਣ ਦੇ ਬਾਵਜੂਦ ਵੀ ਆਪਾਂ ਇੰਨੇ ਪਿੱਛੇ ਕਿਉਂ ਹੈ ਜੀ?
ਉਹਦਾ ਕਾਰਨ ਇਹੀ ਹੈ ਜੀ, ਪਹਿਲੇ ਹੀ ਮੈਂ ਦੱਸ ਚੁੱਕਾ ਕਿ ਆਪਣੇ ਦੇ ਵਿੱਚ ਇੱਕ ਏਕਤਾ ਨਹੀਂ ਹੈ, ਆਪਾਂ ਇੱਕ ਯੂਨਿਟੀ ਬਣਾ ਕੇ ਨਹੀਂ ਚੱਲਦੇ, ਆਪਾਂ ਖਿੰਡੇ ਹੋਏ ਹਾਂ। ਜਦ ਤੱਕ ਆਪਾਂ ਇਕੱਠੇ ਨਹੀਂ ਹੁੰਦੇ, ਆਪਣਾ ਉਧਾਰ ਨਹੀਂ ਹੋ ਸਕਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਇੰਨੀਆਂ 25,000 ਪਰਿਵਾਰ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਮੂਰਤੀ ਸਥਾਪਿਤ ਨਹੀਂ ਕਰ ਸਕੇ। ਕਿਉਂ? ਉਹਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਅੱਜ ਇੱਕ ਯੂਨਿਟੀ ਨਹੀਂ ਹੈ ਸਾਡੇ 'ਚ, ਆਪਣੇ 'ਚ ਏਕਤਾ ਨਹੀਂ ਹੈ। ਜਿਹਦੇ ਵਿੱਚ ਏਕਤਾ ਨਹੀਂ ਹੋਊਗੀ, ਉਹਦਾ ਸਰਕਾਰ ਵੀ ਭਲਾ ਨਹੀਂ ਕਰਦੀ। ਜਦ ਤੱਕ ਤੁਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ, ਇੱਕ ਪਲੇਟਫਾਰਮ ਤੇ ਨਹੀਂ ਆਉਂਦੇ, ਤਾਂ ਸਰਕਾਰ ਵੀ ਤੁਹਾਡਾ ਕੁਝ ਨਹੀਂ ਕਰੇਗੀ।
ਸਰ, ਜਿਵੇਂ ਪੰਜਾਬ ਦੇ ਵਿੱਚ ਦੇਖਿਆ ਜਾਵੇ 1 ਲੱਖ ਮੰਦਰ ਆ ਜੀ, ਜਿਨ੍ਹਾਂ ਵਿੱਚ 80,000 ਤੋਂ ਪਲੱਸ ਦੇ ਬ੍ਰਾਹਮਣ ਯੂਪੀ ਬਿਹਾਰ ਦੇ ਆ ਕੇ ਬੈਠੇ ਨੇ। ਸਾਡੇ ਬ੍ਰਾਹਮਣ ਸਾਡੇ ਹਿੰਦੂ ਧਰਮ ਨੂੰ ਭੁੱਲੇ ਫਿਰਦੇ ਨੇ, ਇਹਦੇ ਲਈ ਕੀ?
ਕਾਰਨ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਅਵੇਅਰਨੈਸ, ਸੰਸਕਾਰ। ਆਪਣੇ ਜਦ ਤੱਕ ਸੰਸਕਾਰ ਆਪਾਂ ਬੱਚਿਆਂ ਨੂੰ ਨਹੀਂ ਦਿੰਦੇ, ਮੈਂ ਇੱਕ ਬ੍ਰਾਹਮਣ ਹਾਂ, ਮੈਂ ਆਪਣੇ ਜਦ ਤੱਕ ਬੱਚੇ ਨੂੰ ਸੰਸਕਾਰ ਨਹੀਂ ਦੇਵਾਂਗਾ, ਉਹਨੂੰ ਨਹੀਂ ਦੱਸਾਂਗਾ ਦੀਕਸ਼ਾ ਕੀ ਹੁੰਦੀ ਹੈ, ਭਿਕਸ਼ਾ ਕੀ ਹੁੰਦੀ ਹੈ, ਉਹਨੂੰ ਨਹੀਂ ਦੱਸਾਂਗਾ, ਤਾਂ ਸਮਾਜ ਕਿੱਦਾਂ ਅੱਗੇ ਵਧੇਗਾ? ਅੱਜ ਤੁਸੀਂ ਜਿਵੇਂ ਕਿਹਾ ਵੀ ਨਾਭੇ ਦੇ ਵਿੱਚ ਜਿੰਨਾ ਮੰਦਿਰ ਹੈ ਜਾਂ ਪੰਜਾਬ ਦੇ ਵਿੱਚ ਜਿੰਨਾ ਮੰਦਿਰ ਹੈ, ਉਹ ਸਾਰਾ ਹੀ ਜਿਹੜਾ ਬ੍ਰਾਹਮਣ ਉੱਥੇ ਪੁਜਾਰੀ ਹੈ, ਸਾਰੇ ਕੋਈ ਉੱਤਰਾਖੰਡ ਤੋਂ ਆਇਆ ਹੈ, ਮੋਸਟਲੀ ਗੜਵਾਲੀ ਬ੍ਰਾਹਮਣਾਂ ਨੇ ਆ ਕੇ ਇੱਥੇ ਕਬਜ਼ੇ ਕੀਤੇ ਹੋਏ ਹੈ। ਔਰ ਉਹਦਾ ਕਾਰਨ ਹੈ ਕਿ ਅਸੀਂ ਪੰਜਾਬੀ ਬ੍ਰਾਹਮਣ ਆਪਣੇ ਸਮਾਜ ਨੂੰ ਅੱਗੇ ਵਧਣ ਦਾ ਮੌਕਾ ਨਹੀਂ ਦੇ ਰਹੇ, ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਦੀ ਆਪਣੀ ਸੰਸਕ੍ਰਿਤੀ ਦੇ ਵਿੱਚ, ਆਪਣੇ ਸੰਸਕਾਰਾਂ ਦੇ ਵਿੱਚ ਕੋਈ ਨਾ ਕੋਈ ਕਮੀ ਹੈ। ਇਸ ਕਰਕੇ ਆਪਾਂ ਪਿਛੜ ਰਹੇ ਹਾਂ, ਜਿਹੜੇ ਪੰਜਾਬੀ ਬ੍ਰਾਹਮਣ ਨੇ ਖਾਸ ਤੌਰ ਤੇ।
ਸਰ, ਜਿਵੇਂ ਆ ਸਾਡੇ ਬ੍ਰਾਹਮਣ ਸਮਾਜ ਨੂੰ ਕਿਸੇ ਵੀ ਸਰਕਾਰ ਨੇ ਕੋਈ ਸਕੀਮ ਨਹੀਂ ਦਿੱਤੀ, ਜਦੋਂ ਕਿ ਸਾਨੂੰ ਦੇਵੀ ਦੇਵਤਿਆਂ ਤੋਂ ਬਾਅਦ ਦੂਸਰਾ ਦਰਜਾ ਬ੍ਰਾਹਮਣ ਦਾ ਦਿੱਤਾ ਜਾਂਦਾ ਜੀ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇੱਕ ਨਾਭੇ ਵਿੱਚ ਬਹੁਤ ਵੱਡਾ ਸੰਸਕ੍ਰਿਤ ਮਹਾਂਵਿਦਿਆਲਿਆ ਹੁੰਦਾ ਸੀ, ਸਾਡੇ ਤੋਂ ਤਾਂ ਉਹੀ ਖੋਹ ਲਿਆ, ਅਸੀਂ ਉਹਨੂੰ ਨਹੀਂ ਬਚਾ ਸਕੇ। ਸੰਸਕ੍ਰਿਤੀ ਕਿੱਦਾਂ ਬਚਾਵਾਂਗੇ ਆਪਾਂ? ਇੱਕ ਬਹੁਤ ਵੱਡਾ ਸੰਸਕ੍ਰਿਤ ਮਹਾਂਵਿਦਿਆਲਿਆ ਸੀ, ਅੱਜ ਉੱਥੇ ਮੇਰੇ ਖਿਆਲ 'ਚ ਨਜਾਇਜ਼ ਕਬਜ਼ੇ ਹੋਏ ਪਏ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਜਦ ਤੱਕ ਆਪਾਂ ਆਪਣੇ ਸਮਾਜ ਵਾਸਤੇ ਇਕੱਠੇ ਹੋ ਕੇ ਨਹੀਂ ਚੱਲਦੇ ਜਾਂ ਆਪਾਂ ਇੱਕ ਪਲੇਟਫਾਰਮ ਤੇ ਆ ਕੇ ਸਟੈਂਡ ਨਹੀਂ ਹੁੰਦੇ ਤਾਂ ਅੱਗੇ ਵਧ ਸਕਦੇ ਹਾਂ।
ਸਰ, ਜਿਵੇਂ ਅੱਜ ਬ੍ਰਾਹਮਣ ਸਭਾ ਦੇ ਦਿਹਾਤੀ ਪ੍ਰਧਾਨ ਆਏ ਨੇ, ਇਹੀ ਜਿਹੀਆਂ ਮੀਟਿੰਗਾਂ ਹਰ ਹਫ਼ਤੇ ਹੋਣੀਆਂ ਚਾਹੀਦੀਆਂ ਨਾਭਾ ਹਲਕੇ 'ਚ।
ਬਿਲਕੁਲ, ਹੋਣੀਆਂ ਚਾਹੀਦੀਆਂ ਨੇ ਜੀ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਮੰਚ ਤਿਆਰ ਕਰੋ ਜੀ, ਤੁਸੀਂ ਪੰਜਾਬ ਦੇ ਪ੍ਰਧਾਨ ਹੋ, ਦਿਹਾਤੀ ਪ੍ਰਧਾਨ ਹੋ, ਤੇ ਇੱਕ ਮੰਚ ਤਿਆਰ ਕਰੋ ਜਿੱਥੇ ਸਾਰੇ ਬ੍ਰਾਹਮਣਾਂ ਨੂੰ ਨਿਯੋਤਾ ਦਿੱਤਾ ਜਾਵੇ ਤੇ ਸਾਰੇ ਬ੍ਰਾਹਮਣ ਇਕੱਠੇ ਹੋਣ, ਕਿਉਂਕਿ ਏਕਤਾ ਦੇ ਵਿੱਚ ਬਲ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਤੇ ਆਪਾਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਜ਼ਰੂਰਤ ਹੈ, ਹੁਣ ਜ਼ਿਆਦਾ ਜ਼ਰੂਰਤ ਪੈ ਗਈ ਆਪਾਂ ਨੂੰ।
ਧੰਨਵਾਦ।
Thank you.
ਉਧਰ ਤੋਂ।
ਕਰੋ ਜੀ। ਪੰਜ, ਪੰਜ ਹੋ ਗਏ ਧਰਮ।
ਜੀ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਬ੍ਰਾਹਮਣ ਸਮਾਜ ਦੀ ਮੀਟਿੰਗ ਹੋਈ ਹੈ।
ਰਣਧੀਰ ਸ਼ਰਮਾ ਜੀ ਨੂੰ ਨਮਸਕਾਰ DDS News ਤੋਂ। ਤੇ ਉਸ ਤੋਂ ਬਾਅਦ ਮੈਂ ਬੇਨਤੀ ਕਰਦਾ ਭਗਵੰਤ ਮਾਨ ਸੀਐਮ ਜੀ ਨੂੰ ਵੀ ਉਹ ਬ੍ਰਾਹਮਣ ਸਭਾ ਦਾ ਚੇਅਰਮੈਨ ਪੰਜਾਬ ਦਾ ਲਾਉਣ, ਜਿਹੜਾ ਕਿ ਬ੍ਰਾਹਮਣ ਸਭਾ ਦਾ ਰੁਤਬਾ ਵਧੇ ਤੇ ਅੱਗੇ ਨੂੰ ਬ੍ਰਾਹਮਣ ਸਭਾ ਲੋਕ ਭਲਾਈ ਦੇ ਤੇ ਬ੍ਰਾਹਮਣ ਸਭਾ ਦਾ ਕੰਮ ਕਰ ਸਕੇ।
2 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਤੱਕ ਕੋਈ ਚੇਅਰਮੈਨ ਲਾਇਆ ਨਹੀਂ ਇਹਨਾਂ ਨੇ। ਤੇ ਆਪਾਂ ਉਮੀਦ ਕਰ ਸਕਦੇ ਹਾਂ ਵੀ ਆਮ ਆਦਮੀ ਸਰਕਾਰ ਸਾਡੀ ਬ੍ਰਾਹਮਣਾਂ ਦੀ ਸੁਣੂਗੀ? ਕਿਉਂਕਿ ਪਹਿਲਾਂ ਦੂਜੀਆਂ ਪਾਰਟੀਆਂ ਨੇ ਬ੍ਰਾਹਮਣ ਸਭਾ ਤੇ, ਜਿਵੇਂ ਕਾਂਗਰਸ ਦੀ ਗੱਲ ਕਰੀਏ, ਉਹਨਾਂ ਨੇ ਚੇਅਰਮੈਨ ਲਗਾਇਆ ਸੀ। ਤੇ ਹੁਣ ਇਹ ਸਰਕਾਰ ਨੂੰ 1.75 ਸਾਲ ਹੋ ਗਏ ਤਕਰੀਬਨ, 2 ਸਾਲ ਵਾਂਗੂ, ਤਾਂ ਕੀ ਦੇਖਦੇ ਹੋ?
ਸਭ ਤੋਂ ਪਹਿਲਾਂ ਸਾਡੀ ਚੰਡੀਗੜ੍ਹ ਮੀਟਿੰਗ ਹੋਈ ਸੀ ਕੇਜਰੀਵਾਲ ਜੀ ਨਾਲ।
ਠੀਕ ਹੈ ਜੀ।
ਉਹਨਾਂ ਨੇ ਇਹ ਕਿਹਾ ਸੀ ਮੈਂ ਬ੍ਰਾਹਮਣਾਂ ਦੇ ਨਾਲ ਆ, ਵੀ ਬ੍ਰਾਹਮਣ ਸਭਾ ਦਾ ਮੈਂ ਚੇਅਰਮੈਨ ਲਾਊਂਗਾ।
ਠੀਕ ਹੈ ਜੀ।
ਵੀ ਮੈਂ ਆਸ ਕਰਦਾ ਵੀ ਸ਼ਾਇਦ ਭਗਵੰਤ ਮਾਨ ਜੀ ਵੀ ਚੇਅਰਮੈਨ ਬ੍ਰਾਹਮਣ ਸਭਾ ਦਾ ਲਾ ਦੇਣ।
ਠੀਕ ਹੈ, ਜਿਵੇਂ ਪਟਿਆਲੇ ਜ਼ਿਲ੍ਹੇ 'ਚੋਂ ਹੀ ਬਣਦਾ?
ਪਟਿਆਲੇ ਜ਼ਿਲ੍ਹੇ ਤੋਂ ਬਣਦਾ ਜੀ।
ਪਟਿਆਲੇ ਜ਼ਿਲ੍ਹੇ ਤੋਂ ਬਣਦਾ, ਕਿਉਂਕਿ ਬ੍ਰਾਹਮਣ ਕਾਫੀ ਰਹਿੰਦੇ ਨੇ।
ਹਾਂਜੀ ਹਾਂਜੀ।
ਠੀਕ ਹੈ, ਤੇ ਆਸ ਕਰਦੇ ਹੋ ਵੀ ਪਾਰਟੀ ਲਾ ਦੂਗੀ ਇਹ?
ਪੂਰੀ ਆਸ ਆ ਜੀ।
ਅੱਛਾ, ਕਿਉਂਕਿ 1.75 ਸਾਲ ਤੋਂ ਇਹਨਾਂ ਨੇ ਚੇਅਰਮੈਨ ਕੋਈ ਵੀ ਨਹੀਂ ਲਾਇਆ।
ਹਾਂਜੀ ਹਾਂਜੀ।
ਠੀਕ ਹੈ।